ਮੰਨ ਕੇ ਚਲੋ ਵੀ ਤੁਹਾਨੂੰ 33 ਰੁਪਏ ਹਰ ਰੋਜ਼ ਦੇ ਭਰਨੇ ਪੈਣਗੇ।
ਅੱਛਾ।
60 ਸਾਲਾਂ ਤੱਕ ਤੁਹਾਨੂੰ 40 ਲੱਖ ਰੁਪਏ ਮਿਲੂਗਾ।
33 ਰੁਪਏ ਭਰਨਾ ਨੇ ਬਸ?
ਜਦੋਂ ਤੁਸੀਂ 60 ਤੋਂ ਟੱਪ ਗਏ ਤਾਂ ਪੈਨਸ਼ਨ ਲੱਗੂ ਤੁਹਾਡੀ। 60 ਤੋਂ ਪਹਿਲਾਂ ਜੇ ਮੰਨ ਕੇ ਚਲੋ ਤੁਸੀਂ ਐਕਸਪਾਇਰ ਹੋ ਗਏ, ਫਿਰ ਤੁਹਾਨੂੰ 40 ਲੱਖ ਰੁਪਏ ਮਿਲੂਗਾ।
ਜੇ ਮੈਂ 60 ਤੋਂ ਪਹਿਲੀ ਟੁੱਕ ਗਿਆ?
ਹਾਂਜੀ।
ਫੇਰ 40 ਲੱਖ ਕਿਹਨੂੰ ਮਿਲੂ?
ਪਰਿਵਾਰ ਨੂੰ ਜੀ, ਤੁਹਾਡੇ ਪਰਿਵਾਰ ਨੂੰ ਮਿਲੂਗਾ।
ਮੈਨੂੰ ਮਿਲੂਗਾ।
ਨਹੀਂ, ਫਿਰ ਇਹਨੂੰ 40 ਲੱਖ ਕਿਉਂ ਮਿਲੂ? ਫਿਰ ਮੈਨੂੰ ਕੀ ਭਾ ਬਾਈ, ਮੈਂ ਤਾਂ ਮਰ ਗਿਆ। ਜਿਹੜਾ 33 ਰੁਪਏ ਕਟਾਉਂਦਾ ਹੈਗਾ ਆਏ ਦਿਨ, ਉਹਨੂੰ ਕੀ ਭਾ 40 ਲੱਖ ਦਾ ਬਾਈ, ਉਹ ਤਾਂ ਮਰ ਗਿਆ। ਲੱਖ ਰੁਪਿਆ ਭੋਗ ਤੇ ਲਾ ਕੇ ਮਗਰ ਕਿੰਨਾ ਰਹਿ ਗਿਆ?
39 ਰਹਿ ਗਿਆ ਜੀ।
39 ਰਹਿ ਗਿਆ।
ਹਾਂਜੀ।
ਇਹ ਤਾਂ ਭੈਣ ਦੇ ਖਸਮਾਂ ਨੇ ਟੱਕਾ ਹੀ ਨਹੀਂ ਤੋੜਨਾ ਬਾਈ, ਜਦੋਂ 20-20 ਲੱਖ ਰੁਪਈਆ ਆ ਗਿਆ ਇਹਨਾਂ ਦੇ ਖਾਤਿਆਂ 'ਚ, ਇਹ ਤਾਂ ਛੋਲੀਆਂ ਡਾ ਦੇਣਗੇ, ਇਹ ਤਾਂ ਖਾ ਜਾਣਗੇ ਕੰਧਾਂ ਯਾਰ।
ਨਹੀਂ ਡਾਉਂਦੇ ਹੈਗੇ।
ਕਿਉਂ?
ਕਰਵਾ ਲਾ।
ਐ ਮਕਲਾਵਾ ਕਰਾ ਲਾ। ਹਾਂ ਵਾਹ, ਉਹ ਤੇਰੇ ਇਹਨਾਂ ਦਾ 10-10 ਲੱਖ ਸਿਰ ਕਰਕੇ ਜਾਊਂ ਮੈਂ, ਫੇਰ ਡੱਕਾ ਤੋੜਨਗੇ ਬਾਈ ਇਹ।
ਫਿਰਦਾ ਸੁਭਾਅ ਚੱਕੀ ਕੱਬਾ ਬੱਲੀਏ, ਸੇ ਜੱਟ ਫਿਰਦਾ ਸੁਭਾਅ ਚੱਕੀ ਕੱਬਾ ਬੱਲੀਏ।